ਸੰਗਰੂਰ ਪਟਿਆਲਾ ਰੋਡ ਤੇ ਭਵਾਨੀਗੜ੍ਹ ਦੇ ਨਜ਼ਦੀਕ ਨਦਾਮਪੁਰ ਪਿੰਡ ਵਿੱਚ ਹੁਣ ਤੁਸੀਂ ਬੋਟਿੰਗ ਦਾ ਨਜ਼ਾਰਾ ਲੈ ਸਕਦੇ ਹੋ। ਪੰਜਾਬ ਸਰਕਾਰ ਵੱਲੋਂ ਟੂਰਿਜ਼ਮ ਨੂੰ ਵਧਾਵਾ ਦੇਣ ਦੇ ਮੰਤਵ ਦੇ ਨਾਲ ਨਦਾਮਪੁਰ ਨਹਿਰ ਤੇ ਇੱਕ ਨਿੱਜੀ ਕੰਪਨੀ ਨੂੰ ਬੋਟਿੰਗ ਦਾ ਠੇਕਾ ਦਿੱਤਾ ਗਿਆ ਹੈ, ਜਿੱਥੇ ਕਿ ਹਰ ਤਰ੍ਹਾਂ ਦੀ ਬੋਟਿੰਗ ਰਾਈਡ ਦਿੱਤੀ ਜਾਂਦੀ ਹੈ। ਇਸ ਦੇ ਨਾਲ ਹੀ ਬੱਚਿਆਂ ਦੇ ਮਨੋਰੰਜਨ ਦੇ ਲਈ ਵੀ ਵੱਖ-ਵੱਖ ਪ੍ਰਬੰਧ ਕੀਤੇ ਗਏ ਹਨ। ਬੋਟਿੰਗ ਸਮੇਂ ਸੇਫਟੀ ਜੈਕਟ ਅਤੇ ਲਾਈਫ ਗਾਰਡ ਵੀ ਕਿਸ਼ਤੀ ਦੇ ਵਿੱਚ ਨਾਲ ਮੌਜੂਦ ਹੁੰਦਾ ਹੈ। ਪ੍ਰਬੰਧਕਾਂ ਦਾ ਕਹਿਣਾ ਹੈ ਕਿ ਲੋਕ ਆਪਣੇ ਯਾਦਗਾਰੀ ਪਲ, ਜਨਮ ਦਿਨ ਇਸ ਬੋਟ ਵਿੱਚ ਕੇਕ ਕੱਟ ਕੇ ਮਨਾਉਂਦੇ ਹਨ। ਇਸ ਦੇ ਨਾਲ ਹੀ ਪ੍ਰੀ ਵੈਡਿੰਗ ਸ਼ੂਟ ਦੇ ਲਈ ਵੀ ਇਹ ਬੋਟਾਂ ਤਿਆਰ ਹਨ ਅਤੇ ਪ੍ਰੀ ਵੈਡਿੰਗ ਸ਼ੂਟ ਲਈ ਵੀ ਲੋਕ ਦੂਰੋਂ ਦੂਰੋਂ ਇੱਥੇ ਆ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਹੁਣ ਬੋਟਿੰਗ ਦਾ ਆਨੰਦ ਲੈਣ ਲਈ ਉਹਨਾਂ ਨੂੰ ਦੂਰ ਪਹਾੜੀ ਇਲਾਕਿਆਂ ਵਿੱਚ ਜਾਣ ਦੀ ਲੋੜ ਨਹੀਂ, ਬਲਕਿ ਉਹ ਸੰਗਰੂਰ ਦੇ ਨਦਾਮਪੁਰ ਪਿੰਡ ਵਿੱਚ ਹੀ ਬੋਟਿੰਗ ਦਾ ਆਨੰਦ ਲੈ ਸਕਦੇ ਹਨ। ਇਸ ਦੇ ਨਾਲ ਹੀ ਪ੍ਰਬੰਧਕਾਂ ਵੱਲੋਂ ਇੱਥੇ ਬੱਚਿਆਂ ਦੇ ਲਈ ਝੂਲੇ, ਟਰੈਂਪੋਲਿਨ ਆਦਿ ਲਗਾਏ ਗਏ ਹਨ, ਤਾਂ ਜੋ ਕਿ ਬੱਚੇ ਇੱਥੇ ਝੂਲਿਆਂ ਦਾ ਆਨੰਦ ਵੀ ਲੈ ਸਕਣ।
मेरा अमित कुमार है sir, Suraj Sea to Sky Adventure के मैं यहाँ इंचार्ज हूँ सर।
अमित जी, जो ये आपका स्टेशन है, कहाँ पे बना हुआ है?
ये सर नदामपुर है सर, पटियाला sangrur रोड पे है सर। बर्थडे पार्टी भी सर, केक वगैरह काट सकते हैं हम फन बोट में, म्यूजिक सिस्टम लगा हुआ है इसके अंदर सर।
चार्जेस क्या है आपके?
चार्जेस सर 2 मेंबर के सर 400 है, 4 मेंबर के सर 600 है। जैसे जैसे मेंबर बढ़ते हैं तो 150 रुपये पर पर्सन कर देते हैं सर।
ठीक है, और अच्छा एंटरटेनमेंट रखा हुआ है सर?
हाँ हाँ सर, बिल्कुल अच्छा है सर। आपको कहीं जाने की ज़रूरत नहीं है सर। राफ्टिंग का भी मज़ा हम नहर में देते थे और लेक वगैरह पर जाने की कहीं ज़रूरत नहीं है सर, यहीं आप नहर में करवा सकते हैं सर।
बच्चों के लिए स्पेशल क्या है आपके पास?
बच्चों के लिए सर मिक्की माउस है सर, और अपना ट्रैम्पोलिन है, खाने पीने की सर लेज कुरकुरे वगैरह जैसे भी अपना मैगी वगैरह है तो वो भी हमने रखे हुए हैं सर।
तो अगर छुट्टी मनानी हो विद फैमिली, अच्छा एंजॉय आपके पास है?
हाँ जी सर, बिल्कुल अच्छा एंजॉयमेंट है सर, फैमिली को हम खुश करके भेजते हैं सर।
ठीक है।
हाँ जी।
ਕੀ ਨਾਮ ਹੈ ਬਾਈ ਤੁਹਾਡਾ?
ਮਨਪ੍ਰੀਤ ਸਿੰਘ ਜੀ।
ਹਾਂ, ਰਾਈਡ ਲੈ ਕੇ ਆਏ ਹੋ, ਕਿਵੇਂ ਦਾ ਲੱਗਿਆ ਤੁਹਾਡਾ?
ਬਹੁਤ ਵਧੀਆ ਲੱਗਿਆ ਜੀ। ਆਪਣੇ ਏਰੀਏ 'ਚ ਪਹਿਲਾਂ ਹੈ ਨਹੀਂ ਤੀ ਤੇ ਹੁਣ ਇਹ ਚੀਜ਼ ਆ ਗਈ ਤੇ ਵਧੀਆ ਆਪਦੀ ਫੈਮਿਲੀ ਨਾਲ ਆ ਸਕਦੇ ਜੀ ਇੱਥੇ।
ਕਿਵੇਂ ਦਾ ਤੁਸੀਂ ਇੱਕ ਲੰਬੀ ਰਾਈਡ ਲਈ ਆ, ਕਿਵੇਂ ਦਾ ਤੁਹਾਨੂੰ ਵਧੀਆ ਲੱਗਿਆ, ਨਜ਼ਾਰੇ ਲਏ ਨੇ?
ਹਾਂ ਜੀ, ਵਧੀਆ, ਫੁੱਲ ਵਧੀਆ ਨਜ਼ਾਰੇ ਨੇ ਜੀ। ਤੇ ਜਿੱਦਾਂ ਹੁਣ ਗਾਂ ਗਰਮੀ ਗਰਮੀ ਆ ਰਹੀ ਤੇ ਵਧੀਆ ਇੰਜੋਏ ਵਾਸਤੇ ਵਧੀਆ ਜੀ।
ਲੱਗਦਾ ਕਿ ਜਿਵੇਂ ਛੁੱਟੀ ਇੱਕ ਅੱਧੀ ਹੁੰਦੀ ਆ, ਆਪਾਂ ਇੰਨੀ ਜਲਦੀ ਨਹੀਂ ਜਾ ਸਕਦੇ।
ਨਹੀਂ, ਠੀਕ ਹੈ ਜੀ, ਨਾਲੇ ਟਾਈਮ ਬਚਦਾ ਜੀ, ਨਾਲੇ ਪੈਸਾ ਬਚਦਾ ਜੀ। ਆਪਦਾ ਲੋਕਲ ਏਰੀਏ 'ਚ ਆ ਗਏ ਆਪਣੇ, ਜਦੋਂ ਮਰਜ਼ੀ ਆਓ ਜੀ, ਕੋਈ ਉਹ ਨਹੀਂ ਹੈਗਾ ਜੀ।
ਫੈਮਿਲੀ ਵਗੈਰਾ ਲਈ ਕਿਵੇਂ ਆ?
ਫੈਮਿਲੀ ਲਈ ਵੀ ਵਧੀਆ, ਬੱਚਿਆਂ ਵਾਸਤੇ ਝੂਲੇ ਝਾਲੇ ਵਧੀਆ ਨੇ, ਖਾਣ ਪੀਣ ਦਾ ਵੀ ਵਧੀਆ ਪ੍ਰਬੰਧ ਹੈਗਾ ਜੀ ਉਰੇ।
ਜਦੋਂ ਤੁਸੀਂ ਰਾਈਡ ਲੈ ਰਹੇ ਸੀ, ਕਿਵੇਂ ਦੇ ਨਜ਼ਾਰੇ ਆ ਰਹੇ ਸੀ ਤੁਹਾਨੂੰ?
ਵਧੀਆ, ਜਿੱਦਾਂ ਕਿ ਹੁਣ ਆਪਾਂ ਬਾਹਰ ਅੰਦਰ ਜਾ ਨਹੀਂ ਸਕਦੇ ਪਹਾੜਾਂ ਵੱਲ ਨੂੰ ਜੀ, ਕਈ ਤਰ੍ਹਾਂ ਦੀ ਇਹਨਾਂ ਲਈ ਬੋਟਿੰਗਾਂ ਹੈਗੀਆਂ ਨੇ ਜੀ ਤੇ ਘੁੰਮਣ ਫਿਰਨ ਨੂੰ ਵਧੀਆ ਜੀ ਕੁੱਲ ਮਿਲਾ ਕੇ ਇੱਥੇ।
ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ ਜੀ, ਤੁਸੀਂ ਇਹ ਬੋਟਿੰਗ ਦਾ ਨਜ਼ਾਰਾ ਲੈ ਕੇ ਆਏ ਹੋ, ਕਿਸ ਤਰੀਕੇ ਦਾ ਲੱਗਿਆ?
ਨਾ, ਬਹੁਤ ਵਧੀਆ ਲੱਗਿਆ ਜੀ। ਆਪਣੇ ਏਰੀਏ 'ਚ ਇਹ ਚੀਜ਼ਾਂ ਪਹਿਲਾਂ ਕਦੇ ਹੈ ਨਹੀਂ ਸੀ ਤੇ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ।
ਕਿਵੇਂ ਦੇਖਦੇ ਹੋ, ਅਗਰ ਪਹਿਲਾਂ ਆਪਾਂ ਇੱਕ ਛੁੱਟੀ ਹੁੰਦੀ ਆ ਤਾਂ ਇੰਨਾ ਸਮਾਂ ਨਹੀਂ ਹੁੰਦਾ, ਬਾਹਰ ਜਾਣਾ ਪੈਂਦਾ, ਹੁਣ ਪੰਜਾਬ 'ਚ ਸਾਰੀਆਂ ਸਰਵਿਸਿਜ਼ ਮਿਲ ਰਹੀਆਂ ਨੇ।
ਹਾਂ ਬਿਲਕੁਲ ਜੀ, ਬਾਹਰ ਜਾਂਦੇ ਹਾਂ, ਟਾਈਮ ਵੀ ਬਚਦਾ ਆਪਣਾ, ਉਹ ਪੈਸੇ ਨਾਲ ਆਪਾਂ ਇੱਥੇ ਰਾਈਡ ਕਰ ਲੈਂਦੇ ਜੀ। ਬਹੁਤ ਵਧੀਆ ਲੱਗਦਾ ਜੀ, ਟਾਈਮ ਵੀ ਬਚਦਾ, ਪੈਸਾ ਵੀ ਬਚਦਾ ਹੈ ਔਰ ਬੱਚਿਆਂ ਲਈ ਵੀ ਵਧੀਆ ਇਹਨਾਂ ਨੇ ਕਰਿਆ ਹੋਇਆ ਹੈ।
ਫੈਮਿਲੀ ਦੇ ਲਈ, ਪਰਿਵਾਰ ਦੇ ਲਈ ਲੱਗਦਾ ਕਿ ਫੈਮਿਲੀ ਟੂਰ ਬਹੁਤ ਜ਼ਿਆਦਾ ਵਧੀਆ।
ਹਾਂ ਹਾਂ, ਵਧੀਆ ਜੀ, ਆਪਣੇ ਆਸ ਪਾਸ ਦੇ ਏਰੀਆ ਵਾਸਤੇ ਤਾਂ ਬਹੁਤ ਵਧੀਆ ਜੀ।
ਰਾਈਡ ਲਈ ਆ, ਰਾਈਡ ਕਿਵੇਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ ਜੀ, ਰਾਈਡ ਵਧੀਆ ਲੱਗੀ ਜੀ, ਅੰਦਰ ਬੈਠ ਕੇ ਵਧੀਆ ਲੱਗਦਾ ਜੀ।